ਹੱਥਾਂ ਦੀਆਂ ਲਕੀਰਾਂ ਨੂੰ ਵਹਿਮਾਂ ਦੇ ਵਿੱਚ ਪਾ ਦਿੱਤਾ। ਕਿਰਤ ਤੇਰੀ ਨੂੰ ਲੁੱਟਣ ਖਾਤਰ ਜੋਤਸ਼ੀਆਂ ਉਲਝਾ ਦਿੱਤਾ। ਬਹੁਤੇ ਨਾ ਤੂੰ ਟੇਕ ਮੱਥੇ, ਭਈ ਬਹੁਤੇ ਨਾ ਤੂੰ ਟੇਕ ਮੱਥੇ ਝੂਠ ਦੀਆਂ ਤਸਵੀਰਾਂ ਨੂੰ, ਜਿਨ੍ਹਾਂ ਦੇ ਅਟਣਾ ਨੇ ਹੈ ਬਦਲ ਦੇਣਾ ਤਕਦੀਰਾਂ ਨੂੰ। ਭਈ ਸਰਬੱਤ ਭਲੇ ਦੀ ਮੰਗ ਖੈਰ, ਸਿਜਦਾ ਕਰੀਂ ਆਵਾਜ਼ਾਂ ਨੂੰ। ਸਰਬੱਤ ਤੇ ਭਲੇ ਦੀ ਮੰਗ ਖੈਰ, ਸਿਜਦਾ ਕਰੀਂ ਆਵਾਜ਼ਾਂ ਨੂੰ। ਮਨ ਦੀ ਮੈਲ ਜੇ ਲਾਹੁਣੀ ਤੂੰ, ਛੱਡ ਦੇ ਰੜੇ ਰਿਵਾਜਾਂ ਨੂੰ। ਛੱਡ ਕੇ ਵਹਿਮਾਂ ਭਰਮਾਂ ਨੂੰ, ਤੋੜੀਂ ਫੇਰ ਜੰਜੀਰਾਂ ਨੂੰ। ਜੇ ਪੜ੍ਹਨਾ ਹੈ ਤਾਂ ਪੜ੍ਹ ਲੈ ਤੂੰ ਹੱਥਾਂ ਦੀਆਂ ਲਕੀਰਾਂ ਨੂੰ। ਜੇ ਪੜ੍ਹਨਾ ਹੈ ਤਾਂ ਪੜ੍ਹ ਲੈ ਤੂੰ ਹੱਥਾਂ ਦੀਆਂ ਲਕੀਰਾਂ ਨੂੰ। ਭਈ ਸ਼ਬਦ ਬਣੀ ਤੂੰ, ਰਾਗ ਬਣੀ, ਸੁਗੰਧ ਬਣੀ, ਸ਼ਮਸ਼ੀਰ ਬਣੀ। ਸ਼ਬਦ ਬਣੀ ਤੂੰ, ਰਾਗ ਬਣੀ, ਸੁਗੰਧ ਬਣੀ, ਹਮਸ਼ੀਰ ਬਣੀ। ਕਿਰਨ ਬਣੀ ਤੂੰ, ਲਾਟ ਬਣੀ, ਮਾਨਵਤਾ ਦੀ ਤਕਦੀਰ ਬਣੀ। ਹੱਕ ਸੱਚ ਲਈ ਨਾ ਭੁੱਲੀਂ, ਭਈ ਹੱਕ ਸੱਚ ਲਈ ਨਾ ਭੁੱਲੀਂ ਗੁਰੂਆਂ ਦੀਆਂ ਸ਼ਮਸ਼ੀਰਾਂ ਨੂੰ। ਜੇ ਪੜ੍ਹਨਾ ਹੈ ਤਾਂ ਪੜ੍ਹ ਲੈ ਤੂੰ ਹੱਥਾਂ ਦੀਆਂ ਲਕੀਰਾਂ ਨੂੰ। ਜੇ ਪੜ੍ਹਨਾ ਹੈ ਤਾਂ ਪੜ੍ਹ ਲੈ ਤੂੰ ਹੱਥਾਂ ਦੀਆਂ ਲਕੀਰਾਂ ਨੂੰ। ਭਈ ਤੋੜ ਕੇ ਬੰਧਨ ਤੂੰ ਸਾਰੇ, ਭਈ ਤੋੜ ਕੇ ਬੰਧਨ ਤੂੰ ਸਾਰੇ, ਮਾਨਵਤਾ ਨੂੰ ਆਜ਼ਾਦ ਕਰੀਂ। ਘੁਣ ਜੋ ਲੱਗਿਆ ਜ਼ਿੰਦਗੀ ਨੂੰ, ਮੁੜ ਕੇ ਉਹ ਆਬਾਦ ਕਰੀਂ। ਭਈ ਤੋੜ ਕੇ ਬੰਧਨ ਤੂੰ ਸਾਰੇ, ਮਾਨਵਤਾ ਨੂੰ ਆਜ਼ਾਦ ਕਰੀਂ।
ਘੁਣ ਜੋ ਲੱਗਿਆ ਜ਼ਿੰਦਗੀ ਨੂੰ, ਮੁੜ ਕੇ ਉਹ ਆਬਾਦ ਕਰੀਂ। ਫੜ ਹੱਥ ਮੁਬਾਰਿਕਪੁਰੀ ਦਾ, ਕਰੀਂ ਲੋਕ ਤਕਰੀਰਾਂ ਨੂੰ। ਜੇ ਪੜ੍ਹਨਾ ਹੈ ਤਾਂ ਪੜ੍ਹ ਲੈ ਤੂੰ ਹੱਥਾਂ ਦੀਆਂ ਲਕੀਰਾਂ ਨੂੰ। ਜਿਨ੍ਹਾਂ ਦੇ ਅੱਟਣਾਂ ਨੇ ਹੈ ਬਦਲ ਦੇਣਾ ਤਕਦੀਰਾਂ ਨੂੰ। ਜੇ ਪੜ੍ਹਨਾ ਹੈ ਤਾਂ ਪੜ੍ਹ ਲੈ ਤੂੰ ਹੱਥਾਂ ਦੀਆਂ ਲਕੀਰਾਂ ਨੂੰ। ਬਹੁਤ ਬਹੁਤ ਧੰਨਵਾਦ।